ਉਹਦੇ ਇੱਥੇ ਸੰਗਤ ਦਰਸ਼ਨਾਂ ਤੋਂ ਦੂਰੋਂ ਦੂਰੋਂ ਆਉਂਦੀ ਹੈ, ਸਭ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਜੋ ਮਹਾਮਾਈ ਦਾ ਇਹ ਸਰੂਪ ਹੈ, ਤੁਸੀਂ ਦੇਖ ਰਹੇ ਹੋ, ਉਹ ਕਮਲ ਦੇ ਫੁੱਲ ਦੇ ਉੱਤੇ ਬਿਰਾਜਮਾਨ ਹੈ। ਪੰਜਾਬ ਤੋਂ ਬਾਹਰ ਤੋਂ ਵੀ ਸੰਗਤਾਂ ਆਉਂਦੀਆਂ, ਕੋਈ ਬੀਕਾਨੇਰ, ਬੰਬੇ ਤੋਂ ਵੀ ਸੰਗਤਾਂ ਖੁਦ ਚੱਲ ਕੇ ਆਉਂਦੀਆਂ, ਜਿੱਦਾਂ ਉਹਨਾਂ ਦੇ ਐਕਸਪੀਰੀਅੰਸ ਰਹੇ ਨੇ ਤੇ ਮਾਂ ਸਾਰਿਆਂ ਦੇ ਦੁੱਖ ਹਰਦੀ ਹੈ। ਤੁਸੀਂ ਜੋ ਹੁਣ 9-10 ਦਿਨ 225 ਘੰਟੇ ਦਾ ਯੱਗ ਚੱਲ ਰਿਹਾ ਹੈ, ਵੈਸੇ ਹਰ ਵੀਰਵਾਰ 7 ਵਜੇ ਤੋਂ ਲੈ ਕੇ 11 ਵਜੇ ਤੱਕ ਆਪਣਾ ਹਵਨ ਕੁੰਡ ਹੁੰਦਾ, ਉਹਦੇ ਵਿੱਚ ਜੋ ਸ਼ਰਧਾਲੂ ਆਉਂਦੇ, ਦੂਰੋਂ ਦੂਰੋਂ ਚੱਲ ਕੇ ਆਉਂਦੇ।
ਕਿ ਮਾਂ ਬਗਲਾਮੁਖੀ ਤੰਤਰ ਸਾਧਨਾ 'ਚ ਵੀ ਆਉਂਦੀ ਹੈ ਔਰ ਜਦੋਂ ਤੰਤਰ ਸਾਧਨਾ ਦਾ ਮਤਲਬ ਹੀ ਹੁੰਦਾ ਕਿ ਤੁਹਾਨੂੰ ਇਨਸਟੈਂਟ ਰਿਜ਼ਲਟ ਮਿਲਦਾ। ਤੰਤਰ, ਕੋਈ ਵੀ ਤੰਤਰ ਦਾ ਮਤਲਬ ਹੀ ਹੁੰਦਾ ਇਨਸਟੈਂਟ।
Great Punjab TV ਦੇਖ ਰਹੇ ਹੋ ਤਾਂ ਇਸ ਵਕਤ ਅਸੀਂ ਤੁਹਾਡੇ ਨਾਲ ਜੁੜੇ ਹਾਂ ਲੁਧਿਆਣਾ ਦੇ ਮਾਂ ਬਗਲਾਮੁਖੀ ਧਾਮ ਤੋਂ, ਜਿੱਥੇ ਕਿ 225 ਘੰਟਿਆਂ ਦਾ ਅਖੰਡ ਮਹਾਯੱਗ ਚੱਲ ਰਿਹਾ ਹੈ ਔਰ ਇਸ ਵਕਤ ਸਾਡੇ ਨਾਲ ਜੋ ਮੈਨੇਜਮੈਂਟ ਕਮੇਟੀ ਦੇ ਸੇਵਕ ਨੇ, ਜੋ ਇਸ ਵਕਤ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜੋ ਧਾਮ ਦੇ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ। ਸੋ ਬਿਲਕੁਲ ਧਾਮ ਦੇ ਵਿੱਚ ਅਖੰਡ ਮਹਾਯੱਗ ਚੱਲ ਰਿਹਾ ਹੈ, ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਨੇ ਨਤਮਸਤਕ ਹੋ ਰਹੀਆਂ ਨੇ। ਕਿਵੇਂ ਦਾ ਮਾਹੌਲ ਹੈ, ਕਿਵੇਂ ਲੱਗ ਰਿਹਾ ਹੈ, ਸੰਗਤਾਂ ਕਿੱਥੋਂ ਕਿੱਥੋਂ ਆ ਰਹੀਆਂ ਨੇ, ਜਾਣਕਾਰੀ ਜ਼ਰੂਰ ਸਾਂਝੀ ਕਰਿਓ।
ਜੈ ਮਾਂ ਬਗਲਾਮੁਖੀ ਜੀ। ਸਾਰਿਆਂ ਨੂੰ ਮਾਂ ਬਗਲਾਮੁਖੀ ਪਰਿਵਾਰ ਵੱਲੋਂ ਸ਼ਤ ਸ਼ਤ ਨਮਨ ਹੈ ਜੀ। ਆਪਣਾ 225 ਘੰਟੇ ਦਾ ਅਖੰਡ ਮਹਾਯੱਗ ਸਿੰਗਲਾ ਇੰਕਲੇਵ ਮਾਂ ਬਗਲਾਮੁਖੀ ਧਾਮ ਦੇ ਵਿੱਚ ਹੋ ਰਿਹਾ ਹੈ, ਜੋ ਕਿ 30 ਜਨਵਰੀ ਤੋਂ ਲੈ ਕੇ 8 ਫਰਵਰੀ ਤੱਕ ਹੈ। ਤਾਂ ਅਸੀਂ ਸਭ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਪਰਿਵਾਰ ਜਿੰਨੇ ਵੀ ਹੈਗੀ ਸੰਗਤ ਹੈ, ਸਾਧ ਸੰਗਤ ਆ ਕੇ ਇੱਥੇ ਦਰਸ਼ਨ ਕਰੋ। ਤੇ ਆਪਣਾ 72 ਘੰਟਿਆਂ ਤੋਂ 2014 ਦੇ ਵਿੱਚ ਇੱਥੇ ਮੰਦਰ ਦੀ ਸਥਾਪਨਾ ਹੋਈ ਸੀ ਤੇ ਪਹਿਲਾ ਯੱਗ ਸ਼ੁਰੂ ਹੋਇਆ ਸੀ। ਜਿਵੇਂ ਹਰ ਸਾਲ ਮਾਵਾਂ ਦੇ ਨਰਾਤੇ ਆਉਂਦੇ ਨੇ, ਉਸੇ ਤਰ੍ਹਾਂ ਹੀ ਇੱਥੇ 9 ਦਿਨ ਦਾ ਜਾਂ 10 ਦਿਨ ਦਾ ਹਰ ਸਾਲ ਅਸੀਂ ਘੰਟੇ ਵਧਾ ਰਹੇ ਹਾਂ ਮਹੰਤ ਜੀ ਪ੍ਰਵੀਨ ਚੌਧਰੀ ਜੀ ਨੇ। ਤੇ ਉਹਦੇ ਇੱਥੇ ਸੰਗਤ ਦਰਸ਼ਨਾਂ ਤੋਂ ਦੂਰੋਂ ਦੂਰੋਂ ਆਉਂਦੀ ਹੈ, ਸਭ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਜੋ ਮਹਾਮਾਈ ਦਾ ਇਹ ਸਰੂਪ ਹੈ, ਤੁਸੀਂ ਦੇਖ ਰਹੇ ਹੋ, ਉਹ ਕਮਲ ਦੇ ਫੁੱਲ ਦੇ ਉੱਤੇ ਬਿਰਾਜਮਾਨ ਹੈ। ਸਾਰੇ ਦੁੱਖੜੇ ਮਾਂ ਹਰਦੀ ਹੈ, ਸਭ ਦੀ ਸੁਣਦੀ ਹੈ ਤੇ ਸੰਗਤਾਂ ਦੀਆਂ ਜੋ
ਮੰਦਿਰ ਦੀ ਸਥਾਪਨਾ ਬਾਰੇ ਜ਼ਰੂਰ ਥੋੜਾ ਦੱਸ ਦਿਓ ਕਿ ਕਦੋਂ ਹੋਈ ਸੀ ਸਥਾਪਨਾ, ਕਿਵੇਂ ਦਾ ਜੋ ਸਫ਼ਰ ਰਿਹਾ ਵਾ ਉਦੋਂ ਤੋਂ ਲੈ ਕੇ ਹੁਣ ਤੱਕ?
ਮੰਦਰ ਦੀ ਸਥਾਪਨਾ ਜੀ 2014 ਦੇ ਵਿੱਚ ਹੋਈ ਸੀ ਤੇ 72 ਘੰਟੇ ਤੋਂ ਪਹਿਲਾਂ ਯੱਗ ਸ਼ੁਰੂ ਹੋਇਆ ਸੀਗਾ ਜੀ ਤੇ ਅੱਜ ਉਹਨੂੰ ਵੱਧਦੇ ਵੱਧਦੇ 225 ਘੰਟੇ ਦਾ ਯੱਗ ਹੋ ਗਿਆ ਹੈ।
ਜੀ, ਜਿਵੇਂ ਗੱਲ ਕਰੀਏ ਜੇ ਸੰਗਤਾਂ ਦੀ, ਸੰਗਤਾਂ ਕਿੱਥੋਂ ਕਿੱਥੋਂ ਆਉਂਦੀਆਂ ਨੇ ਜੀ?
ਦੂਰੋਂ ਦੂਰੋਂ ਭਾਜੀ, ਮਤਲਬ ਕਿ ਪੰਜਾਬ ਤੋਂ ਬਾਹਰ ਤੋਂ ਵੀ ਸੰਗਤਾਂ ਆਉਂਦੀਆਂ, ਕੋਈ ਬੀਕਾਨੇਰ, ਬੰਬੇ ਤੋਂ ਵੀ ਸੰਗਤਾਂ ਖੁਦ ਚੱਲ ਕੇ ਆਉਂਦੀਆਂ, ਜਿੱਦਾਂ ਉਹਨਾਂ ਦੇ ਐਕਸਪੀਰੀਅੰਸ ਰਹੇ ਨੇ ਤੇ ਮਾਂ ਸਾਰਿਆਂ ਦੇ ਦੁੱਖ ਹਰਦੀ ਹੈ।
ਜੀ, ਜਿਵੇਂ ਸੰਗਤਾਂ ਦੀ ਕਿੰਨੀ ਗਿਣਤੀ ਹੋ ਜਾਂਦੀ, ਜਿਵੇਂ ਅਸੀਂ ਦੇਖਿਆ ਪੰਕਤੀਆਂ ਨਹੀਂ ਟੁੱਟ ਰਹੀਆਂ, ਲਗਾਤਾਰ 24 ਘੰਟੇ ਸੰਗਤਾਂ ਲਗਾਤਾਰ ਆਉਂਦੀਆਂ ਨੇ, ਨਤਮਸਤਕ ਹੁੰਦੀਆਂ ਨੇ, ਕਿੰਨੀ ਕੁ ਗਿਣਤੀ ਹੈ?
ਜੀ ਦੇਖੋ, ਜੋ ਜੱਗ ਚੱਲ ਰਿਹਾ ਜੀ, ਉਹ ਦਿਨ ਰਾਤ 225 ਘੰਟੇ ਦਾ ਜੋ ਚੱਲ ਰਿਹਾ ਜੀ, ਇਹ ਦਿਨ ਰਾਤ ਚੱਲ ਰਿਹਾ। ਤੇ ਪਿਛਲੇ ਸਾਲ ਸਾਡਾ 216 ਘੰਟੇ ਦਾ ਯੱਗ ਸੀ, ਉਹਦੇ ਵਿੱਚ 14 ਤੋਂ 15 ਲੱਖ ਸ਼ਰਧਾਲੂਆਂ ਨੇ ਦਰਸ਼ਨ ਕੀਤੇ ਸੀ। ਇਸ ਸਾਲ ਸਾਨੂੰ 20 ਤੋਂ 25 ਲੱਖ ਦੀ ਉਮੀਦ ਹੈ ਜੀ।
ਜੀ, ਜਿਵੇਂ ਸ਼ਰਧਾਲੂ ਦੂਰੋਂ ਦੂਰੋਂ ਆਉਂਦੇ, ਉਹਨਾਂ ਦੇ ਰਹਿਣ ਦੀ ਵਿਵਸਥਾ, ਖਾਣ ਪੀਣ ਦੀ ਵਿਵਸਥਾ ਵੀ ਹੁੰਦੀ ਹੈ?
ਜੀ ਹਾਂਜੀ, ਸਾਰਾ ਦਿਨ ਇੱਥੇ ਤਿੰਨ ਪ੍ਰਕਾਰ ਤੁਸੀਂ ਆਪ ਦੇਖ ਸਕਦੇ ਹੋ ਵੀ ਲੰਗਰ ਚੱਲਦਾ ਹੈ ਜੀ ਤੇ ਰਹਿਣ ਦੀ ਕੋਈ ਸੰਬੰਧ ਵੀ ਇੱਥੇ ਪ੍ਰਬੰਧ ਕੀਤੇ ਗਏ ਨੇ ਤੇ ਬਾਕੀ ਸਭ।
ਜੀ, ਜੇਕਰ ਗੱਲ ਕਰੀਏ ਸੇਵਕ ਪਰਿਵਾਰ ਦੀ ਤਾਂ ਕਿੱਡਾ ਕੁ ਸੇਵਕ ਪਰਿਵਾਰ ਹੈ, ਕਿੰਨੇ ਸੇਵਕ ਨੇ ਜੋ ਰਲ ਮਿਲ ਕੇ ਪੂਰਾ ਆਰਗੇਨਾਈਜ਼ ਕਰਦੇ ਨੇ?
ਦੇਖੋ ਜੀ, ਜਿੰਨੇ ਵੀ ਤੁਸੀਂ ਸਾਰੇ ਇੱਥੇ ਸੇਵਕ ਦੇਖ ਰਹੇ ਹੋ, ਸਾਡੇ ਨਾਲ ਭੈਣ ਭਰਾ ਖੜੇ ਨੇ ਤੇ ਜਿੰਨੇ ਵੀ ਪੀਲੀ ਜਾਕਟਾਂ ਵਾਲੇ ਸੇ, ਉਹ ਸਾਰੇ ਸੇਵਾਦਾਰ ਹੈ ਜੀ ਮੰਦਿਰ ਦੇ, ਤੇ ਉਹ ਨਿਸ਼ੁਲਕ ਸੇਵਾ ਕਰ ਰਹੇ ਨੇ, ਦਿਨ ਰਾਤ ਲੱਗੇ ਹੋਏ ਨੇ ਤੇ ਇੱਥੇ ਧਾਮ ਦੇ ਵਿੱਚ ਆਪਣੀ ਪੂਰੀ ਨਿਸ਼ਠਾ ਨਾਲ ਸੇਵਾ ਕਰ ਰਹੇ ਨੇ।
ਜੀ, ਜਿਵੇਂ ਸੰਗਤਾਂ ਵੀ ਆਉਂਦੀਆਂ ਨੇ ਇੱਥੇ ਔਰ ਜੋ ਆਹੂਤੀ ਵੀ ਯੱਗ ਦੇ ਵਿੱਚ ਪਾਉਣ ਦਾ ਮੌਕਾ ਮਿਲਦਾ ਵਾ, ਸੋ ਕਿਵੇਂ ਮੈਨੇਜਮੈਂਟ ਹੁੰਦਾ, ਉਸ ਬਾਰੇ ਥੋੜਾ ਜ਼ਰੂਰ ਦੱਸੋ।
ਦੇਖੋ ਜੀ, ਜਿਵੇਂ ਸਭ ਤੋਂ ਪਹਿਲਾਂ ਤਾਂ ਆਪਣੇ ਤੁਸੀਂ ਮੰਦਿਰ ਦੇ ਅੰਦਰ ਆਓਗੇ ਪਰਿਸਰ ਦੇ, ਸਭ ਤੋਂ ਪਹਿਲਾਂ ਨਾਰੀਅਲ ਕੁੰਡ ਹੈ ਜੀ। ਨਾਰੀਅਲ ਕੁੰਡ ਦੇ ਵਿੱਚ ਤੁਸੀਂ 31 ਵਾਰ ਐਂਟੀ ਕਲੋਕਵਾਈਜ਼ ਨਾਰੀਅਲ ਘੁਮਾਉਂਦੇ ਹੋ ਤੇ ਮਹਾਮਾਈ ਤੋਂ ਮਨੋਕਾਮਨਾ ਮੰਗਦੇ ਹੋ, ਉਹ ਮਹਾਮਾਈ ਪੂਰੀ ਕਰਦੀ ਹੈ। ਉਸ ਤੋਂ ਬਾਅਦ ਅੱਗੇ ਆ ਕੇ ਤੁਸੀਂ ਮੰਦਿਰ ਦੇ ਵਿੱਚ ਆਉਂਦੇ ਹੋ, ਸਭ ਤੋਂ ਪਹਿਲਾਂ ਬਾਹਰ ਤੁਸੀਂ ਦੇਖ ਸਕਦੇ ਹੋ ਹਨੂਮਾਨ ਜੀ ਵਿਰਾਜਮਾਨ ਨੇ, ਰਾਈਟ ਸਾਈਡ ਦੇ ਉੱਤੇ ਭੈਰੋ ਬਾਬਾ ਜੀ ਨੇ, ਦਰਬਾਰ ਦੇ ਅੰਦਰ ਮਾਂ ਬਗਲਾਮੁਖੀ ਧਾਮ, ਜੋ ਮਾਂ ਬਗਲਾਮੁਖੀ ਵਿਰਾਜਮਾਨ ਹੈ, ਕਮਲ ਦੇ ਫੁੱਲ ਦੇ ਉੱਤੇ ਹੈ। ਉਸ ਤੋਂ ਬਾਅਦ ਅੱਗੇ ਆਪਣਾ ਯੱਗ ਖੇਤਰ ਹੈ ਤੇ ਉਹਦੇ ਪਿੱਛੇ ਲੰਗਰ ਦੀ ਵਿਵਸਥਾ ਹੁੰਦੀ ਹੈ ਜੀ।
ਜੀ, ਸੋ ਕਿਵੇਂ ਦਾ ਰਹਿੰਦਾ ਵੈ? ਇੱਥੇ ਸ਼ਰਧਾਲੂ ਆਏ ਨੇ, ਕਈ ਸ਼ਰਧਾਲੂਆਂ ਨੂੰ ਦੇਖਿਆ ਵੈ ਜਿਨ੍ਹਾਂ ਦੇ ਕਾਫੀ ਦੁੱਖ ਟੁੱਟੇ ਨੇ, ਜੋ ਕਾਫੀ ਚੀਜ਼ਾਂ ਅਜਿਹੀਆਂ ਸੀ ਜਿਹੜੀ ਮੈਡੀਕਲ ਦੇ ਵਿੱਚ ਨਹੀਂ ਸਹੀ ਹੋ ਸਕਦੀ ਸੀ। ਇੱਥੇ ਦੇਖਿਆ ਕਿ ਅਸੀਂ ਲੋਕਾਂ ਦਾ ਕਹਿਣਾ ਹੈ, ਜੋ ਸ਼ਰਧਾਲੂਆਂ ਦਾ, ਕਿ ਇੱਥੇ ਆ ਕੇ ਆਉਣ ਤੋਂ ਬਾਅਦ ਜੋ ਕਿ ਫਰਕ ਪਿਆ, ਉਹਨਾਂ ਚੀਜ਼ਾਂ ਸਹੀ ਹੋਈਆਂ ਨੇ।
ਜੀ ਸਰ, ਉਹ ਤਾਂ ਬਿਲਕੁਲ ਜੋ ਤੁਸੀਂ ਕਹਿ ਰਹੇ ਹੋ ਬਿਲਕੁਲ ਸਹੀ ਹੈ ਜੀ। ਸਾਡੇ ਉੱਤੇ ਆਪ ਅਸੀਂ ਮਤਲਬ ਕਿ ਆਪ ਹੰਢਾਇਆ, ਜੋ ਮਹਾਮਾਈ ਹੈ ਇਹ ਸਭ ਦੇ ਦੁੱਖ ਹਰਦੀ ਹੈ। ਤੁਸੀਂ ਜੋ ਹੁਣ 9-10 ਦਿਨ 225 ਘੰਟੇ ਦਾ ਯੱਗ ਚੱਲ ਰਿਹਾ ਹੈ, ਵੈਸੇ ਹਰ ਵੀਰਵਾਰ 7 ਵਜੇ ਤੋਂ ਲੈ ਕੇ 11 ਵਜੇ ਤੱਕ ਆਪਣਾ ਹਵਨ ਕੁੰਡ ਹੁੰਦਾ, ਉਹਦੇ ਵਿੱਚ ਜੋ ਸ਼ਰਧਾਲੂ ਆਉਂਦੇ ਦੂਰੋਂ ਦੂਰੋਂ ਚੱਲ ਕੇ ਆਉਂਦੇ ਤੇ ਬਾਕੀ ਸੰਗਤ ਨੂੰ, ਬਾਕੀ ਭਾਈ ਸਾਹਿਬ ਆਪਣੇ ਲਲਿਤ ਜੀ।
ਜੀ ਬਿਲਕੁਲ, ਇੱਕ ਸਵਾਲ ਪੁੱਛਣਾ ਚਾਹਾਂਗੇ, ਪਿਛਲੀ ਵਾਰ ਨਾਲੋਂ ਹੁਣ ਕੀ ਕੁਝ ਨਵਾਂ ਵਾ?
ਨਵਾਂ ਵਿਵਸਥਾ ਹਰ ਵਾਰੀ ਚੇਂਜ ਹੁੰਦੀ ਹੈ ਥੋੜ੍ਹੀ ਜਿਹੀ ਔਰ ਪਲੱਸ ਹੁੰਦੀ ਹੈ, ਕਿਉਂਕਿ ਜਿਹੜੇ ਇੱਥੇ ਸੇਵਾਦਾਰ ਪਰਿਵਾਰ ਹੈ ਉਹ ਨਿਰੰਤਰ ਆਪਣੀ ਸੇਵਾ 'ਚ 24 ਘੰਟੇ ਸਮਰਪਿਤ ਹੈ। ਬਾਕੀ ਤੁਸੀਂ ਦੇਖਿਆ ਹੋਣਾ, ਤੁਸੀਂ ਐਂਟਰੀ ਤੋਂ ਲੈ ਕੇ ਜਿੱਥੇ ਭੋਜਨ ਹੁੰਦਾ ਹੈ ਉੱਥੇ ਤੱਕ ਤੁਹਾਨੂੰ ਪੂਰੀ ਵਿਵਸਥਾ ਮਿਲੇਗੀ, ਇੱਥੇ ਪੂਰਾ ਅਰੇਂਜਮੈਂਟ ਮਿਲੇਗਾ ਔਰ ਹਰ ਸਾਲ ਇਹ ਅਰੇਂਜਮੈਂਟ ਪਲੱਸ ਹੋ ਰਿਹਾ ਔਰ ਸ਼ਰਧਾਲੂਆਂ ਦੀ ਇਸੀ ਗਿਣਤੀ ਤੁਸੀਂ ਦੇਖੋਗੇ ਵਿਵਸਥਾ ਕਰਕੇ ਹੀ ਇਹ ਪਲੱਸ ਹੁੰਦਾ ਜਾ ਰਿਹਾ ਔਰ ਅਸੀਂ ਹਰ ਸਾਲ ਨਵਾਂ ਰੂਪ ਦੇਖਦੇ ਹਾਂ, ਨਵੀਂ ਵਿਵਸਥਾ ਦੇਖਦੇ ਹਾਂ ਔਰ ਪਲੱਸ ਹੁੰਦੀ ਹੈ ਹਮੇਸ਼ਾ।
ਜੀ, ਸੋ ਜਿਵੇਂ ਹਰ ਸਾਲ ਘੰਟੇ ਵਧਾਏ ਜਾਂਦੇ ਨੇ ਮਹਾਯੱਗ ਦੇ, ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹ ਜਾਰੀ ਰਹੇਗਾ?
ਬਿਲਕੁਲ, ਮਹੰਤ ਜੀ ਦੇ, ਮਹਾਮਾਈ ਦੇ ਆਸ਼ੀਰਵਾਦ ਨਾਲ ਔਰ ਮਹੰਤ ਜੀ ਦੇ ਦਿਸ਼ਾ ਨਿਰਦੇਸ਼ ਨਾਲ ਇਹ ਵਧਾਏ ਜਾਣਗੇ ਔਰ ਜਿਸ ਤਰ੍ਹਾਂ ਸੰਗਤ ਦਾ ਰੁਝਾਨ ਹੈ ਔਰ ਜਿਸ ਤਰ੍ਹਾਂ ਲੋਕਾਂ ਦੀ ਮਨੋਕਾਮਨਾ ਪੂਰੀ ਹੋ ਰਹੀ ਹੈ, ਕਿਉਂਕਿ ਮਾਂ ਬੰਗਲਾਮੁਖੀ ਤੰਤਰ ਸਾਧਨਾ 'ਚ ਵੀ ਆਉਂਦੀ ਹੈ ਔਰ ਜਦੋਂ ਤੰਤਰ ਸਾਧਨਾ ਦਾ ਮਤਲਬ ਹੀ ਹੁੰਦਾ ਕਿ ਤੁਹਾਨੂੰ ਇਨਸਟੈਂਟ ਰਿਜ਼ਲਟ ਮਿਲਦਾ। ਤੰਤਰ ਕੋਈ ਵੀ ਤੰਤਰ ਦਾ ਮਤਲਬ ਹੀ ਹੁੰਦਾ ਇਨਸਟੈਂਟ, ਤੇ ਇਨਸਟੈਂਟ ਰਿਜ਼ਲਟ ਮਿਲਦਾ। ਉਹਦੇ ਕਰਕੇ ਪਰਮਾਤਮਾ ਦੀ ਬਹੁਤ ਮਿਹਰ ਹੈ ਇੱਥੇ ਔਰ ਯੱਗ ਇਹ ਵਿਸ਼ਵ ਦਾ ਪਹਿਲਾ ਯੱਗ ਹੈ ਜਿਹੜਾ 225 ਘੰਟੇ ਅਖੰਡ ਚੱਲਦਾ ਹੈ ਔਰ ਇੱਥੇ ਵਿਵਸਥਾ ਦੀ ਕੋਈ ਕਮੀ ਨਹੀਂ ਹੈਗੀ।
ਇੱਕ ਵਾਰ ਤੁਸੀਂ ਕੈਮਰਾ ਘੁਮਾ ਕੇ ਵੀ ਦੇਖ ਸਕਦੇ ਹੋ, ਸਾਧੂ ਸਮਾਜ ਸਾਰੇ ਆਏ ਨੇ, ਦੂਰੋਂ ਦੂਰੋਂ ਚੱਲ ਕੇ ਸੰਗਤ ਆਈ ਹੈ।
ਦਰਸ਼ਨ ਕਰਨ ਨੂੰ। ਤੁਸੀਂ ਪਿੱਛੇ ਇੱਕ ਵਾਰ ਕੈਮਰਾ ਸਾਹਿਬ ਨੂੰ ਕਹੋਗੇ, ਕੈਮਰਾਮੈਨ ਨੂੰ ਇੱਕ ਵਾਰ ਤੁਸੀਂ, ਹਾਂਜੀ।
ਜੋ ਸੰਗਤਾਂ ਨੇ ਦੂਰੋਂ ਦੂਰੋਂ ਆ ਰਹੇ ਨੇ। ਬਿਲਕੁਲ, ਸੋ ਗੱਲਬਾਤ ਕੀਤੀ ਹੈ ਮੈਨੇਜਮੈਂਟ ਨਾਲ ਵੀ ਔਰ ਤਸਵੀਰਾਂ ਜੋ ਕਿ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿਸ ਦੇ ਵਿੱਚ ਕਿ ਦੂਰੋਂ ਦੂਰੋਂ ਸੰਗਤਾਂ ਇੱਥੇ ਆ ਰਹੀਆਂ ਨੇ, ਨਤਮਸਤਕ ਹੋ ਰਹੇ ਨੇ ਔਰ ਅਖੰਡ ਮਹਾਯੱਗ ਦੇ ਵਿੱਚ 225 ਘੰਟੇ ਲਗਾਤਾਰ ਅਖੰਡ ਮਹਾਯੱਗ ਇੱਥੇ ਚੱਲਦਾ ਵੈ ਔਰ ਦੁੱਖ ਟੁੱਟਦੇ ਨੇ, ਮਾਂ ਸਭ ਦੇ ਉੱਤੇ ਆਪਣਾ ਆਸ਼ੀਰਵਾਦ ਬਣਾਉਂਦੇ ਨੇ ਔਰ ਜੋ ਸ਼ਰਧਾਲੂ ਨੇ ਪੰਜਾਬ ਹੀ ਨਹੀਂ ਭਾਰਤ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਆ ਰਹੇ ਨੇ ਔਰ ਆ ਕੇ ਮਾਂ ਦੀ ਕਿਰਪਾ ਵਾ ਇੱਥੇ ਪ੍ਰਾਪਤ ਕਰ ਰਹੇ ਨੇ। ਹੋਰ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।